ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਡੀ ਡਿਮਾਂਡ ਤੇ ਆਪਾਂ ਸਲਵਾਰ ਵਰਕ ਵਾਲੇ ਸੂਟ ਲੈ ਕੇ ਆਏ ਆ ਤੇ ਕੁਝ ਸੂਟ ਆਪਣੇ ਕੋਲੇ ਆਲ ਓਵਰ ਨੇ ਜੀ ਬਿਨਾਂ ਦੁਪੱਟਿਆਂ ਤੋਂ। ਬਹੁਤ ਹੀ ਸੋਹਣਾ ਸਟੱਫ ਹੈਗਾ, ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆਂਗੇ। ਤੇ ਜਿਹੜੇ ਸਲਵਾਰ ਵਰਕ ਨੇ ਜੀ, ਬਹੁਤ ਹੀ ਸੋਹਣੇ ਸੂਟ ਨੇ ਉਹ ਤੇ ਬਹੁਤ ਹੀ ਵਧੀਆ ਕੱਪੜਾ ਗਾ। ਨਾਰਮਲ ਪ੍ਰਾਈਸ ਦੇ ਨੇ ਸਾਰੇ, ਇੱਕ ਪ੍ਰਾਈਸ ਦੇ ਹੀ ਰਹਿਣਗੇ ਸਲਵਾਰ ਵਰਕ ਵਾਲੇ ਸੂਟ, ਵਿਦ ਦੁਪੱਟਾ ਗਾ ਜੀ। ਜਿਹਨੇ ਜਿਹਨੂੰ ਸੂਟ ਚਾਹੀਦੇ ਨੇ ਤਾਂ ਪਲੀਜ਼ ਜਲਦੀ ਆਰਡਰ ਕਰ ਦਿਓ। ਤੇ ਹੁਣ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਤੁਹਾਨੂੰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਕਰਦੇ ਹਾਂ ਜੀ ਆਪਾਂ ਸੂਟ ਦਿਖਾਉਣੇ ਸ਼ੁਰੂ। ਲਓ ਜੀ, ਹੁਣ ਆਪਾਂ ਸੂਟ ਤੁਹਾਨੂੰ ਦਿਖਾਉਣੇ ਸ਼ੁਰੂ ਕਰਦੇ ਆਂਗੇ ਤੇ ਸਲਵਾਰ ਵਰਕ ਵਾਲੇ ਸੂਟਾਂ ਤੋਂ ਆਪਾਂ ਸ਼ੁਰੂ ਕਰਦੇ ਹਾਂ ਜੀ। ਪਹਿਲਾ ਸੂਟ ਹੈਗਾ ਆਪਣੇ ਕੋਲੇ ਨੇਵੀ ਬਲੂ ਕਲਰ ਦਾ। ਇਸ ਤਰ੍ਹਾਂ ਦੇ ਸਲਵਾਰ ਤੇ ਵਰਕ ਹੋਇਆ ਹੋਇਆਗਾ, ਆ ਦੇਖੋ। ਠੀਕ ਹੈ ਜੀ। ਤੇ ਨਾਲ ਇਹਦੇ ਇਸ ਤਰ੍ਹਾਂ ਦਾ ਦੁਪੱਟਾ ਗਾ, ਪੱਟੀ ਲੱਗੀ ਹੋਈ ਹੈ ਦੁਪੱਟੇ ਨੂੰ। ਤੇ ਇਸ ਤਰ੍ਹਾਂ ਇਹਦੀ ਸ਼ਰਟ ਦਾ ਪੀਸ ਆ। ਠੀਕ ਹੈ ਜੀ, ਮੈਚਿੰਗ ਸੂਟ ਆ ਸਲਵਾਰ ਵਰਕ ਵਾਲਾ, ਸਾਢੇ ਛੇ ਸੌ ਰੁਪਏ ਦਾ ਪ੍ਰਾਈਸ ਆ, ਬਹੁਤ ਹੀ ਜਾਇਜ਼ ਜਿਹਾ ਪ੍ਰਾਈਸ ਆ। ਜੇ ਤੁਹਾਨੂੰ ਪਸੰਦ ਆ ਤਾਂ ਇਸ ਤਰ੍ਹਾਂ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋਗੇ। ਤੇ ਦੂਸਰਾ ਕਲਰ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਵਾਈਨ ਸ਼ੇਡ 'ਚ। ਆ ਦੇਖੋ ਜੀ, ਦੇਖੋ ਇਹਦਾ ਵਰਕ ਕਿੰਨੀ ਸਫਾਈ ਨਾਲ ਹੋਇਆ ਹੋਇਆ, ਕੋਈ ਧਾਗਾ ਇੱਧਰ ਉੱਧਰ ਨਹੀਂ ਹੈਗਾਗਾ। ਤੇ ਆਹ ਵਾਲਾ ਇਹਦੀ ਸ਼ਰਟ ਦਾ ਪੀਸ ਆ ਤੇ ਦੁਪੱਟੇ ਤੇ ਇਸ ਤਰ੍ਹਾਂ ਪੱਟੀ ਲੱਗੀ ਹੋਈ ਆ। ਵਾਈਨ ਕਲਰ ਦਾ ਸੂਟ ਹੈਗਾ। ਆ ਲਓ ਜੀ, ਜੇ ਤੁਹਾਨੂੰ ਸੂਟ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋ। ਸਾਢੇ ਛੇ ਸੌ ਰੁਪਏ ਪ੍ਰਾਈਸ ਹੈ ਜੀ, ਜਾਇਜ਼ ਜਿਹੇ ਪ੍ਰਾਈਸ ਦੇ ਸੂਟ ਨੇ ਇਹ। ਤੇ ਪਲੀਜ਼ ਸਾਨੂੰ ਜ਼ਰੂਰ ਜਲਦੀ ਆਰਡਰ ਕਰ ਦਿਆ ਕਰੋ। ਕਈ ਵਾਰ ਇਦਾਂ ਦੇ ਸੂਟ ਹੁੰਦੇ ਸਾਤੋਂ ਘਰ ਤੋਂ ਵੀ ਸੇਲ ਹੋ ਜਾਂਦੇ ਨੇਗੇ। ਜੇ ਤੁਹਾਨੂੰ ਸੂਟ ਚਾਹੀਦੇ ਆ ਤਾਂ ਸਾਨੂੰ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਆ ਕਰੋ। ਇਹ ਸੂਟ ਮਿਲਦੇ ਨਹੀਂ ਹੈਗੇ ਜੀ, ਬਹੁਤ ਅਸੀਂ ਟਰਾਈ ਕਰਕੇ ਫਿਰ ਸੂਟ ਲੈ ਕੇ ਆਉਂਦੇ ਆਂਗੇ। ਇੰਨੀ ਘੱਟ ਰੇਂਜ ਵਿੱਚ ਕਿਤੋਂ ਨਹੀਂ ਸੂਟ ਮਿਲਦੇ ਹੈਗੇਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਤੀਸਰਾ ਕਲਰ। ਕਾਟਨ ਦੇ ਸੂਟ ਨੇ ਜੀ ਇਹ। ਤੇ ਆਹ ਦੇਖੋ ਜੀ, ਗ੍ਰੀਨ ਕਲਰ ਦੀ ਸਲਵਾਰ ਹੈ ਇਹਦੀ, ਵਰਕ ਸੇਮ ਹੋਊਗਾ। ਲਓ ਜੀ, ਇਸ ਤਰ੍ਹਾਂ ਦਾ ਇਹਦਾ ਸ਼ਰਟ ਦਾ ਪੀਸ ਆ, ਉਹੀ ਪੱਟੀ ਨਾਲ ਦੁਪੱਟਾ ਗਾ। ਆ ਲਓ ਜੀ, ਕੱਪੜਾ ਕਾਟਨ ਦਾ ਹੋਊਗਾ ਜੀ, ਇਹ ਨਹੀਂ ਹੈਗਾ ਕਿ ਗਰਮੀ 'ਚ ਆਪਾਂ ਤੁਹਾਨੂੰ ਜਾਂ ਕਰੇਪ ਭੇਜ ਦਾਂਗੇ ਜਾਂ ਜਾਰਜਟ ਭੇਜ ਦਾਂਗੇ, ਪਿਓਰ ਕਾਟਨ ਦਾ ਕੱਪੜਾ ਹੋਊਗਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਮਹਿਰੂਨ ਕਲਰ। ਲਓ ਜੀ, ਇਹ ਸਿੰਗਲ ਸਿੰਗਲ ਪੀਸ ਆਉਂਦੇ ਨੇਗੇ ਕਲਰ 'ਚ।
ਇਸ ਤਰ੍ਹਾਂ ਦਾ ਇਹ ਸੂਟ ਆ। ਇਹਦਾ ਪ੍ਰਾਈਸ ਵੀ ਸਾਢੇ ਛੇ ਸੌ ਆ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਮੈਸੇਜ ਕਰ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਚਾਰ ਸੂਟ ਦਿਖਾਏ ਨੇ ਜੀ ਸਲਵਾਰ ਵਰਕ ਵਾਲੇ। ਹੁਣ ਕੁਝ ਸੂਟ ਆਪਾਂ ਤੁਹਾਨੂੰ ਆਲ ਓਵਰ ਦਿਖਾਉਣੇ ਆਂਗੇ। ਇਹਨਾਂ ਦਾ ਪ੍ਰਾਈਸ ਘੱਟ ਰਹੂਗਾ। ਆ ਦੇਖੋ, ਗ੍ਰੇ ਤੇ orange ਦੀ ਮੈਚਿੰਗ ਜੀ ਇਹਦੇ ਨਾਲ। ਇਹ ਆਲ ਓਵਰ ਪੰਜ ਮੀਟਰ ਸੂਟ ਆ ਜੀ। ਕਾਟਨ ਦਾ ਸੂਟ ਆ ਇਹ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ। ਜੇ ਤੁਹਾਨੂੰ ਦੁਪੱਟਾ ਚਾਹੀਦਾ ਜੀ, ਅਸੀਂ ਦੁਪੱਟਾ ਵੀ ਨਾਲ ਲਾ ਕੇ ਦੇ ਦਾਂਗੇ, ਪਰ ਇਹ ਬਿਨਾਂ ਦੁਪੱਟੇ ਤੋਂ ਨੇ। ਪੰਜ ਸੌ ਰੁਪਏ ਇਹਦਾ ਪ੍ਰਾਈਸ ਹੈਗਾ। ਤੇ ਦੂਸਰਾ ਕਲਰ ਹੈਗਾ ਆਪਣੇ ਕੋਲੇ, ਮਲਟੀ ਕਲਰ ਆ ਜੀ। ਕਿਸੇ ਵੀ ਤਰ੍ਹਾਂ ਦਾ ਤੁਸੀਂ ਦੁਪੱਟਾ ਲਾ ਸਕਦੇ ਹੋ, ਦੁਪੱਟੇ ਆਪਣੇ ਕੋਲੇ ਘਰ ਪਏ ਹੁੰਦੇ ਨੇਗੇ। ਤੇ ਇਹਦੇ ਵਿੱਚ orange colour, navy colour, purple colour, ਤਿੰਨ ਚਾਰ ਕਲਰ ਨੇ, ਗ੍ਰੀਨ ਜਿਹਾ ਕਲਰ ਹੈਗਾ। ਪੰਜ ਸੌ ਰੁਪਿਆ ਇਹਦਾ ਸੂਟ ਦਾ ਪ੍ਰਾਈਸ ਹੈਗਾ। ਕਾਟਨ ਦਾ ਸੂਟ ਆ ਜੀ ਇਹ। ਤੇ ਹੁਣ ਇੱਕ ਕਲਰ ਹੋਰ ਆ ਜੀ ਇਹਦੇ ਵਿੱਚ, ਲਾਈਟ ਕਲਰ ਆ। ਆ ਦੇਖੋ, ਕੈਮਰੇ ਵਿੱਚ ਤੁਹਾਨੂੰ ਥੋੜਾ ਜਿਹਾ ਲਾਈਟ ਦਿਖਦਾਗਾ। ਆ ਦੇਖੋ, ਇਹ ਥੋੜਾ ਜਿਹਾ ਡਾਰਕ ਆ ਇਸ ਤੋਂ। ਇਹ ਵੀ ਆਲ ਓਵਰ ਆ ਜੀ। ਇਹ ਵੀ ਬਿਨਾਂ ਦੁਪੱਟੇ ਤੋਂ ਆ। ਪੰਜ ਸੌ ਰੁਪਏ ਇਹਦਾ ਪ੍ਰਾਈਸ ਹੈਗਾ। ਕਾਟਨ ਦਾ ਸੂਟ ਆ ਇਹ। ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਵਰਕ ਵਾਲਾ ਸੂਟ ਚਾਹੀਦਾ ਜੀ, ਜਾਂ ਮਸ਼ੀਨ ਵਰਕ ਜਾਂ ਹੈਂਡ ਵਰਕ, ਕਿਸੇ ਵੀ ਤਰ੍ਹਾਂ ਦਾ ਵਰਕ ਵਾਲਾ ਸੂਟ ਚਾਹੀਦਾ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ। ਜੇ ਤੁਸੀਂ ਆਪਣੇ ਮਨਪਸੰਦ ਦੀ ਕਢਾਈ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਸਾਨੂੰ ਪਿਕ ਭੇਜ ਕੇ ਉਸ ਤਰ੍ਹਾਂ ਦਾ ਸੂਟ ਕਰਵਾ ਸਕਦੇ ਹੋਗੇ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਕਈ ਸੂਟ ਦਿਖਾਏ ਨੇ। ਮੈਨੂੰ ਉਮੀਦ ਆ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ ਜੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।